ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਜਿਹੜੇ ਚਾਹੁੰਦੇ ਨੇ ਆਪਣੇ ਪੀਰ ਦੇ ਦਰਸ਼ਨ ਕਰਨੇ, ਸੋ ਉਹਨਾਂ ਨੂੰ ਜ਼ਰੂਰ ਦਰਸ਼ਨ ਹੋਣਗੇ ਜੇਕਰ ਤੁਸੀਂ ਇਸ ਢੰਗ ਦੇ ਨਾਲ ਚੱਲੋਗੇ ਜੋ ਗੱਲ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ, ਤੇ ਦਰਸ਼ਨ ਕਿਸ ਤਰ੍ਹਾਂ ਹੋਣਗੇ ਉਹ ਵੀ ਦੱਸਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ। ਕੁਝ ਕਮੈਂਟਾਂ ਵੀ ਦੱਸਾਂਗੇ, ਕਮੈਂਟਾਂ ਵੀ ਪੂਰੀਆਂ ਸੁਣਿਆ ਕਰੋ। ਸੋ ਜਿਨ੍ਹਾਂ ਨੂੰ ਸਵਾਲ ਦਾ ਜਵਾਬ ਮਿਲ ਜਾਂਦਾ ਹੈ ਉਹ ਇੱਕ ਵਾਰ ਕਮੈਂਟਾਂ ਵਿੱਚ ਜ਼ਰੂਰ ਦੱਸ ਦਿਆ ਕਰਨ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਸੋ ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਆ ਕਰੋ। ਸੋ ਹੁਣ ਇੱਥੇ ਵੀਡੀਓ ਸ਼ੁਰੂ ਕਰੀਏ, ਕੁਝ ਕਮੈਂਟਾਂ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਭੈਣ ਜੀ, ਮੈਂ ਕੋਟਲੇ ਵਾਲੇ ਪੀਰ, ਲਾਲਾਂ ਵਾਲੇ ਪੀਰ ਦੀ ਜੋਤ ਲਗਾ ਰਹੀ ਹਾਂ, ਪਰ ਅਫਸੋਸ ਮੈਨੂੰ ਦਰਸ਼ਨ ਨਹੀਂ ਹੁੰਦੇ ਪੀਰਾਂ ਦੇ। ਸੋ ਦੇਖੋ ਜੀ, ਪੀਰਾਂ ਫਕੀਰਾਂ ਦੇ ਦਰਸ਼ਨ ਹਰ ਇੱਕ ਨੂੰ ਹੁੰਦੇ ਆ ਜਿਹੜੇ ਮਨ ਚਿੱਤ ਲਗਾ ਕੇ ਸੇਵਾ ਕਰਨੀ ਸ਼ੁਰੂ ਕਰਦੇ ਆ, ਚਾਹੇ ਸ਼ੁਰੂਆਤ ਹੀ ਕਿਉਂ ਨਾ ਕੀਤੀ ਹੋਵੇ, ਹਫ਼ਤਾ ਜਾਂ 15 ਦਿਨ ਹੀ ਕਿਉਂ ਨਾ ਸੇਵਾ ਕਰਦਿਆਂ ਹੋਏ ਹੋਣ, ਪਰ ਉਹ ਸੰਕੇਤ ਦੇਣੇ ਸ਼ੁਰੂ ਨਾਲ ਦੀ ਨਾਲ ਕਰ ਦਿੰਦੇ ਆ। ਪਰ ਅਸੀਂ ਕਈ ਸੰਕੇਤਾਂ ਨੂੰ ਸਮਝ ਨਹੀਂ ਪਾਉਂਦੇ, ਸੋ ਉਹਨਾਂ ਦੇ ਦਰਸ਼ਨਾਂ ਨੂੰ ਸਮਝ ਨਹੀਂ ਪਾਉਂਦੇ। ਦਰਸ਼ਨ ਤਾਂ ਮਾਲਕ ਦਿੰਦਾ ਹੈ, ਇੱਦਾਂ ਨਹੀਂ ਕਦੇ ਹੋ ਸਕਦੀ ਕਿ ਅਸੀਂ ਸੇਵਾ ਕਰੀਏ ਅਤੇ ਸਾਡੇ ਮੁਰਸ਼ਿਦ ਦੇ ਸਾਨੂੰ ਦਰਸ਼ਨ ਨਾ ਹੋਣ। ਅਤੇ ਦੂਸਰੀ ਗੱਲ, ਇੱਥੇ ਇਹ ਧਿਆਨ ਰੱਖਿਆ ਕਰੋ, ਦਰਸ਼ਨ ਮੰਗਿਆ ਵੀ ਕਰੋ। ਸੋ ਆਪਾਂ ਕੀ ਕਰਦੇ ਹਾਂ, ਆਪਾਂ ਦੁੱਖ ਆਉਂਦਾ ਹੈ ਅਤੇ ਮਾਲਕ ਨੂੰ ਧਿਆਉਂਦੇ ਹਾਂ, ਮਾਲਕ ਅੱਗੇ ਅਰਦਾਸਾਂ ਬੇਨਤੀਆਂ ਕਰਦੇ ਹਾਂ ਕਿ ਸਾਨੂੰ ਆਹ ਚਾਹੀਦਾ ਹੈ, ਕਿ ਸਾਨੂੰ ਆਹ ਚਾਹੀਦਾ, ਪਰ ਇਹ ਕਦੇ ਵੀ ਨਹੀਂ ਕਹਿੰਦੇ ਕਿ ਮਾਲਕਾ ਤੂੰ ਦਰਸ਼ਨ ਦੇ, ਦੀਦਾਰ ਦੇ। ਸੋ ਜਦੋਂ ਤੁਸੀਂ ਹਰ ਰੋਜ਼ ਹਾਜ਼ਰੀ ਲਗਾਉਣੀ ਸ਼ੁਰੂ ਕਰੋਗੇ ਕਿ ਸਾਨੂੰ ਤੁਹਾਡੇ ਦਰਸ਼ਨਾਂ ਦੀ ਜ਼ਰੂਰਤ ਆ, ਤੇ ਉਹ ਮਾਲਕ ਤੁਹਾਨੂੰ ਦਰਸ਼ਨ ਜ਼ਰੂਰ ਦੇਵੇਗਾ ਜੇਕਰ ਹਜੇ ਤੱਕ ਨਹੀਂ ਹੋਏ। ਵੈਸੇ ਇਹ ਗੱਲ ਮੰਨਣ ਯੋਗ ਨਹੀਂ ਹੈ ਕਿ ਸੇਵਾ ਕਰਦੇ ਹੋਵੋ ਤੇ ਦਰਸ਼ਨ ਨਾ ਹੋਣ। ਦਰਸ਼ਨ ਮਾਲਕ ਦੇ ਜ਼ਰੂਰ ਹੁੰਦੇ ਆ, ਪੀਰਾਂ ਫਕੀਰਾਂ ਦੇ ਜ਼ਰੂਰ ਹੁੰਦੇ ਆ ਜੀ। ਅੱਜ ਆਪਣਾ ਵਿਸ਼ਾ ਵੀ ਇਹੀ ਆ, ਇਹਦੇ 'ਤੇ ਆਪਾਂ ਚੰਗੀ ਤਰ੍ਹਾਂ ਗੱਲ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਦੂਸਰਾ ਜੋ ਕਮੈਂਟ ਹੈ, ਇਹ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਮੇਰਾ ਨਾਮ ਰਾਮ ਵਰਮਾ ਹੈ, ਪਿੰਡ ਧਾਰੀਵਾਲ, ਜ਼ਿਲ੍ਹਾ ਗੁਰਦਾਸਪੁਰ ਦੇ ਰਹਿਣ ਵਾਲੇ ਹੈ ਜੀ। ਕਹਿੰਦੇ ਨੇ ਆਨੰਦ ਆ ਗਿਆ, ਮਨ ਨੂੰ ਸਕੂਨ ਮਿਲ ਗਿਆ, ਸੋ ਤੰਦਰੁਸਤੀ ਬਾਬਾ ਜੀ ਦੇਣਾ। ਸੋ ਜਿਹਦੇ ਨਾਲ ਗਿਆਨ ਮਿਲ ਰਿਹਾ ਹੈ ਇਹਨਾਂ ਨੂੰ। ਸੋ ਦੇਖੋ ਕਿੰਨਾ ਜ਼ਿਆਦਾ ਤੁਸੀਂ ਸਾਡੇ ਬਾਰੇ ਸੋਚਦੇ ਹੋ, ਇੰਨਾ ਕਦੇ ਸੋਚਿਆ ਨਹੀਂ ਸੀ ਕਿ ਇੰਨੀਆਂ ਜ਼ਿਆਦਾ ਦੁਆਵਾਂ ਅਸੀਸਾਂ ਮਿਲਣਗੀਆਂ। ਸੋ ਤੁਹਾਡੀਆਂ ਦੁਆਵਾਂ ਦੇ ਕਾਰਨ ਅਸੀਂ ਤੰਦਰੁਸਤ ਹਾਂ, ਠੀਕ ਹਾਂ। ਸੋ ਮਾਲਕ ਦੀ ਕਿਰਪਾ ਇਸੇ ਤਰ੍ਹਾਂ ਬਣੀ ਰਹੇ, ਇਹੀ ਫਰਿਆਦ ਹੈ। ਸੋ ਹਮੇਸ਼ਾ ਹੀ ਤੁਸੀਂ ਵੀ ਤੰਦਰੁਸਤ ਰਹੋ ਅਤੇ ਮਾਲਕ ਦਾ ਨਾਮ ਸਿਮਰੋ, ਵੱਧ ਚੜ੍ਹ ਕੇ ਨਾਮ ਦੀ ਕਮਾਈ ਕਰੋ, ਕਿਉਂਕਿ ਅਸਲ ਖਜ਼ਾਨਾ ਆਪਣਾ ਇਹੀ ਆ, ਇਹੀਓ ਨਾਲ ਜਾਣਾ ਹੈ, ਹੋਰ ਕੁਝ ਵੀ ਨਾਲ ਨਹੀਂ ਜਾਣਾ। ਜੋ ਤੁਸੀਂ ਇੱਕ ਦੋ ਪਲ ਨਾਮ ਜਪ ਲੈਂਦੇ ਹੋ ਮਾਲਕ ਦਾ, ਸਿਰਫ ਇੱਕ ਇਹ ਸਹਾਰਾ ਹਮੇਸ਼ਾ ਹੀ ਤੁਹਾਡਾ ਸਹਾਰਾ ਬਣ ਕੇ ਰਹੇਗਾ।
ਜੇਕਰ ਹਮੇਸ਼ਾ ਹੀ ਤੁਸੀਂ ਇਸੇ ਤਰ੍ਹਾਂ ਪਰਮਾਤਮਾ ਨਾਲ ਜੁੜੇ ਰਹੋਗੇ। ਸੋ ਕਦੇ ਵੀ ਰਸਤੇ ਨਾ ਬਦਲੋ, ਜ਼ਿੰਦਗੀ ਵਿੱਚ ਇੱਕ ਨੂੰ ਹੀ ਧਾਰਨ ਕਰੋ, ਇੱਕ ਹੀ ਗੁਰੂ ਬਣਾਓ, ਬਾਰ-ਬਾਰ ਗੁਰੂ ਧਾਰਨਾ ਨਾ ਕਰੋ। ਇਸ ਤਰ੍ਹਾਂ ਫਿਰ ਕੋਈ ਫਲ ਨਹੀਂ ਮਿਲਦਾ ਸੇਵਾ ਦਾ। ਜੇਕਰ ਇੱਕ ਬੇੜੀ 'ਚ ਬੈਠ ਜਾਓਗੇ, ਉਹ ਅੱਜ ਨਹੀਂ ਤਾਂ ਕੱਲ੍ਹ ਪਾਰ ਜ਼ਰੂਰ ਲਗਾਉਂਦਾ ਹੈ। ਇਹ ਗੱਲ ਦਾ ਧਿਆਨ ਜ਼ਰੂਰ ਰੱਖਣਾ, ਯਾਦ ਰੱਖਣਾ, ਕਿਉਂਕਿ ਹਕੀਕਤ ਹੈ। ਸੋ ਜਦੋਂ ਅਸੀਂ ਬਾਰ-ਬਾਰ ਥਾਵਾਂ 'ਤੇ ਭਟਕਦੇ ਫਿਰਾਂਗੇ ਤੇ ਕਿਨਾਰਾ ਕਦੇ ਵੀ ਨਹੀਂ ਮਿਲਣਾ। ਜੇਕਰ ਇੱਕ 'ਤੇ ਆਸ ਲਾ ਕੇ ਬਹਿ ਜਾਵਾਂਗੇ ਤੇ ਉਹ ਪਰਮਾਤਮਾ ਸਹਾਰਾ ਦੇ ਦਿੰਦਾ ਹੈ। ਸੋ ਇਸ ਕਰਕੇ ਇਹਨਾਂ ਗੱਲਾਂ ਨੂੰ ਜਿੰਨੀ ਜਲਦੀ ਸਮਝ ਲਈਏ, ਉਨਾ ਹੀ ਸਾਡੇ ਲਈ ਸਹੀ ਹੈ ਜੀ।
ਸੋ ਹੁਣ ਇੱਥੇ ਆਪਾਂ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ।
ਸੋ ਇੱਥੇ ਕਮੈਂਟ ਵਿੱਚ ਲਿਖਦੇ ਆ ਕਿ ਇਹ ਸੱਚ ਹੈ ਦੀਦੀ ਜੀ, ਅਸੀਂ ਹਰ ਰੋਜ਼ ਵੀਡੀਓ ਸੁਣਦੇ ਹਾਂ, ਪਰਮਾਤਮਾ ਤੁਹਾਨੂੰ ਸੇਵਾ ਦਾ ਫਲ ਬਖਸ਼ੇ। ਤੇ ਇਹ ਲਿਖਦੇ ਨੇ ਕਿ ਤੁਸੀਂ ਸੰਗਤ ਨੂੰ ਪਰਮਾਤਮਾ ਦੇ ਨਾਲ ਜੋੜਦੇ ਹੋ।
ਸੋ ਇਹਨਾਂ ਦਾ ਨਾਮ ਕੁਲਜੀਤ ਕੌਰ ਹੈ। ਸੋ ਇਹਨਾਂ ਦਾ ਪਿੰਡ ਬੁੱਕਲਵਾਲਾ। ਸੋ ਸਾਨੂੰ ਤਾਂ ਔਖਾ ਜਿਹਾ ਲੱਗਣ ਰਿਹਾ ਕਿਉਂਕਿ ਪਿੰਡ ਦਾ ਨਾਮ ਹੀ ਅਸੀਂ ਪਹਿਲੀ ਵਾਰ ਇਹ ਸੁਣਿਆ ਹੈ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਇੰਨਾ ਜ਼ਿਆਦਾ ਤੁਸੀਂ ਪਿਆਰ ਦਿੰਦੇ ਹੋ, ਵੀਡੀਓ ਨੂੰ ਸੁਣਦੇ ਹੋ, ਸਮਝਦੇ ਹੋ।
ਸੋ ਹਮੇਸ਼ਾ ਹੀ ਆਪਣਾ ਜੀਵਨ ਜਿਹੜਾ ਆ ਮਾਲਕ ਦੇ ਚਰਨਾਂ ਵਿੱਚ ਰਹਿ ਕੇ ਹੀ ਬਤੀਤ ਕਰਨਾ ਚਾਹੀਦਾ ਆ, ਤਾਂ ਹੀ ਇਹ ਜ਼ਿੰਦਗੀ ਆਸਾਨ ਹੁੰਦੀ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ।
ਸੋ ਇੱਥੇ ਇਹਨਾਂ ਨੇ ਲਿਖਿਆ ਹੈ ਕਿ ਦੀਦੀ ਜੀ, ਨਾਮ ਜਸਵਿੰਦਰ, ਸੋ ਅਸੀਂ ਹਰ ਰੋਜ਼ ਤੁਹਾਡੀਆਂ ਵੀਡੀਓ ਸੁਣਦੇ ਹਾਂ, ਪੂਰੀਆਂ ਵੀਡੀਓ ਸੁਣਦੇ ਹਾਂ, ਬਹੁਤ ਬਹੁਤ ਧੰਨਵਾਦ ਜੀ। ਸੋ ਗੱਲ ਕੋਈ ਵੀ ਆ, ਜੇਕਰ ਮਨ ਲਗਾ ਕੇ ਧਿਆਨ ਦੇ ਨਾਲ ਪੂਰੀ ਸੁਣੀ ਜਾਵੇ ਤਾਂ ਕੁਝ ਸਿੱਖਣ ਨੂੰ ਮਿਲਦਾ ਹੈ। ਜੇਕਰ ਅੱਧੀ ਅਧੂਰੀ ਗੱਲ ਸੁਣਾਂਗੇ ਤੇ ਕਈ ਗੱਲਾਂ ਆਪਾਂ ਨਹੀਂ ਜਾਣ ਪਾਉਂਦੇ, ਸੋ ਜਿਹੜੀਆਂ ਕਿ ਜਾਣਨੀਆਂ ਜ਼ਰੂਰੀ ਹੁੰਦੀਆਂ ਹੈ। ਸੋ ਇਸ ਕਰਕੇ ਇਹਨਾਂ ਗੱਲਾਂ ਦਾ ਧਿਆਨ ਰੱਖਿਆ ਕਰੋ ਜੀ, ਗੱਲ ਨੂੰ ਚੰਗੀ ਤਰ੍ਹਾਂ ਸੁਣਿਆ ਵੀ ਕਰੋ ਅਤੇ ਸਮਝਣ ਦੀ ਵੀ ਕੋਸ਼ਿਸ਼ ਕਰੋ। ਕਾਫੀ ਸਵਾਲਾਂ ਦੇ ਜਵਾਬ ਤੁਹਾਨੂੰ ਬਿਨਾਂ ਪੁੱਛਿਆਂ ਹੀ ਮਿਲ ਜਾਣਗੇ ਜੀ।
ਸੋ ਇੱਥੇ ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਦੀਦੀ ਜੀ, ਅੱਜ ਇੱਕ ਮੇਰਾ ਵੀ ਸਵਾਲ
ਇਹ ਲਿਖਦੇ ਆ ਕਿ ਸਾਈਂ ਜੀ ਦੀ ਤੇ ਪੀਰਾਂ ਦੀ ਸੇਵਾ ਕਰਦੇ ਹਾਂ, ਵੀਰਵਾਰ ਦੇ ਦਿਨ ਹਰ ਵੇਲੇ ਹਰ ਵਕਤ ਪੀਰਾਂ ਦਾ ਨਾਮ ਲੈਂਦੇ ਹਾਂ। ਵੀਰਵਾਰ ਤੋਂ ਬਾਅਦ ਜਿੰਨੇ ਵੀ ਦਿਨ ਹੁੰਦੇ ਆ, ਉਹਨਾਂ ਦਿਨਾਂ ਦੇ ਵਿੱਚ ਮੂੰਹ ਵਿੱਚੋਂ ਇੱਕ ਹੀ ਸ਼ਬਦ ਨਿਕਲਦਾ ਹੈ, ਵਾਹਿਗੁਰੂ ਵਾਹਿਗੁਰੂ ਮੁਖ ਵਿੱਚੋਂ।
ਇਹ ਲਿਖਦੇ ਕਿ ਇਹਦੇ ਬਾਰੇ ਦੱਸਿਆ ਜਾਵੇ। ਸੋ ਦੇਖੋ ਜੀ, ਪਰਮਾਤਮਾ ਦਾ ਨਾਮ ਸਿਮਰਨਾ ਹੈ, ਚਾਹੇ ਅੱਲਾ ਕਹਿ ਕੇ ਮੰਨ ਲਓ, ਚਾਹੇ ਗੋਡ ਕਹਿ ਕੇ ਮੰਨ ਲਓ, ਚਾਹੇ ਵਾਹਿਗੁਰੂ ਕਹਿ ਕੇ ਮੰਨ ਲਓ। ਸੋ ਬਹੁਤ ਚੰਗੀ ਗੱਲ ਆ, ਪਰਮਾਤਮਾ ਤੁਹਾਨੂੰ ਆਪਣੇ ਨਾਲ ਜੋੜ ਰਿਹਾ ਹੈ। ਜਿਹੜਾ ਇਨਸਾਨ ਹਰ ਵਕਤ ਪਰਮਾਤਮਾ ਨੂੰ ਯਾਦ ਕਰਦਾ ਹੈ, ਨਾਮ ਸਿਮਰਦਾ ਹੈ, ਸੋ ਇਸ ਤੋਂ ਵਧੀਆ ਗੱਲ ਕੋਈ ਵੀ ਨਹੀਂ ਹੋ ਸਕਦੀ। ਸੋ ਬਹੁਤ ਹੀ ਵਧੀਆ ਸੰਕੇਤ ਤੇ ਮਾਲਕ ਦੀ ਕਿਰਪਾ ਦਾ ਇਸ਼ਾਰਾ ਹੈ ਕਿ ਉਹ ਹਰ ਵਕਤ ਤੁਹਾਨੂੰ ਆਪਣੇ ਨਾਲ ਜੋੜ ਕੇ ਰੱਖਣਾ ਚਾਹੁੰਦਾ ਹੈ। ਐਸੀ ਕਿਰਪਾ ਵੀ ਕਿਸੇ ਰੂਹ 'ਤੇ ਹੀ ਹੁੰਦੀ ਆ ਜਿਹੜੀ ਕਿ ਹਰ ਵਕਤ ਪਰਮਾਤਮਾ ਦਾ ਨਾਮ ਸਿਮਰੇ। ਸੋ ਇਹੀ ਅਸਲ ਕਹਾਣੀ ਹੈ ਕਿ ਜਦੋਂ ਅਸੀਂ 84 ਦੇ ਗੇੜ 'ਚੋਂ ਛੁੱਟਣਾ, ਸਿਰਫ ਇੱਕ ਇਹ ਚੀਜ਼ ਨੇ ਹੀ ਛੁਡਾਉਣਾ ਹੈ। ਸੋ ਜਿੰਨਾ ਚੱਕਰ ਅਸੀਂ ਵਾਹਿਗੁਰੂ ਦਾ ਸਿਮਰਨ ਕਰਾਂਗੇ, ਨਾਮ ਜਪਾਂਗੇ, ਚਾਹੇ ਕਿਸੇ ਵੀ ਪੀਰ ਫਕੀਰ ਦਾ ਨਾਮ ਲਵਾਂਗੇ, ਤੇ 84 ਦੇ ਗੇੜ 'ਚੋਂ ਨਿਕਲ ਜਾਵਾਂਗੇ।
ਸੋ ਇਸ ਕਰਕੇ ਹਮੇਸ਼ਾ ਹੀ ਨਾਮ ਸਿਮਰੋ, ਵੱਧ ਚੜ੍ਹ ਕੇ ਨਾਮ ਸਿਮਰੋ। ਜੇਕਰ ਦੁਨੀਆ ਨੂੰ ਪਤਾ ਹੁੰਦਾ ਇਸ ਗੱਲ ਦਾ ਕਿ ਜਿਵੇਂ ਅਸੀਂ ਰੀਸੋ ਰੀਸ ਹਰ ਇੱਕ ਚੀਜ਼ ਲੈਣ ਦੀ ਕੋਸ਼ਿਸ਼ ਕਰਦੇ ਹਾਂ, ਘਰ ਵਿੱਚ ਆਹ ਚੀਜ਼ ਚਾਹੀਦੀ ਆ, ਉਹਦੇ ਆਹ ਚੀਜ਼, ਆਪਾਂ ਵੀ ਆਹ ਚੀਜ਼ ਲੈਣੀ ਆ, ਉਹ ਇੰਨਾ ਪੈਸਾ ਕਮਾਉਂਦਾ, ਅਸੀਂ ਵੀ ਇੰਨਾ ਪੈਸਾ ਕਮਾਉਣਾ। ਜੇਕਰ ਇਸੇ ਤਰ੍ਹਾਂ ਅਸਲ ਸੱਚਾਈ ਇੱਕ ਇਹ ਵੀ ਪਤਾ ਹੁੰਦੀ ਕਿ ਨਾਮ ਦੀ ਕਮਾਈ ਦਾ ਕਿੰਨਾ ਲਾਭ ਮਿਲਣ ਵਾਲਾ ਹੈ, ਅਤੇ ਰੀਸੋ ਰੀਸ ਅੱਜ ਬੰਦਗੀ, ਸੇਵਾ, ਭਗਤੀ ਕੀਤੀ ਜਾਣੀ ਸੀ। ਸੋ ਇਹਦੇ ਬਾਰੇ ਪਰਦੇ ਵਿੱਚ ਹੀ ਪਰਮਾਤਮਾ ਨੇ ਰੱਖ ਲਿਆ, ਇਹ ਤਾਂ ਖੁਦ ਨੂੰ ਖੋਜ ਕਰਨੀ ਪੈਣੀ ਹੈ। ਖੋਜ ਕਰਨ ਦੀ ਕੋਸ਼ਿਸ਼ ਕਰੋਗੇ ਤੇ ਪਰਮਾਤਮਾ ਨੇ ਆਪ ਮਿਲ ਜਾਣਾ ਹੈ। ਸੋ ਇਸੇ ਤਰ੍ਹਾਂ ਜੇਕਰ ਨਾਮ ਸਿਮਰਨ ਦੀ ਅਸੀਂ ਦੌੜ ਲਗਾ ਲਈਏ ਤੇ ਜ਼ਿੰਦਗੀ ਵਿੱਚ ਬਹੁਤ ਅੱਗੇ ਲੰਘ ਸਕਦੇ ਹਾਂ। ਜ਼ਿੰਦਗੀ ਪਲਾਂ ਵਿੱਚ ਉਹ ਮਾਲਕ ਨੇ ਸਵਾਰ ਦੇਣੀ ਹੈ, ਜੇਕਰ ਅਸੀਂ ਇਹਨਾਂ ਗੱਲਾਂ ਨੂੰ ਸਮਝ ਜਾਵਾਂਗੇ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਜੀ। ਅੱਜ ਦਾ ਮੇਨ ਵਿਸ਼ਾ ਹੈ ਕਿ ਪੀਰਾਂ ਫਕੀਰਾਂ ਦੇ ਦਰਸ਼ਨ ਦੀਦਾਰ ਆਸਾਨ ਤਰੀਕੇ ਨਾਲ ਕਿਵੇਂ ਅਸੀਂ ਕਰ ਸਕਦੇ ਹਾਂ, ਤੇ ਉੱਥੇ ਇੱਕ ਕਰਮ ਕਰਨਾ ਪਵੇਗਾ। ਕਰਮ ਕਰਨਾ ਕਿਵੇਂ ਆ, ਕੀ ਕਰਨਾ ਹੈ, ਧਿਆਨ ਦੇ ਨਾਲ ਗੱਲ ਨੂੰ ਸੁਣਿਆ ਸਮਝਿਆ ਕਰੋ ਜੀ। ਸੋ ਕਰਮ ਕੀ ਕਰਨਾ ਹੈ ਕਿ ਰਾਤ ਨੂੰ ਸੌਣ ਵਕਤ ਆਪਣੇ ਪਰਮਾਤਮਾ ਦੀ ਤਰਫ ਧਿਆਨ ਨੂੰ ਲਗਾਉਣ ਦੀ ਕੋਸ਼ਿਸ਼ ਕਰਨੀ ਆ। ਜਦੋਂ ਵੀ ਫੋਨ ਰੱਖਣਾ ਹੈ, ਚਾਹੇ 5-10 ਮਿੰਟ ਦਾ ਕੋਈ ਸ਼ਬਦ ਲਗਾ ਲਓ। ਸੋ ਨੀਂਦ ਆ ਰਹੀ ਆ, ਸ਼ਬਦ ਸਿਰਹਾਣੇ ਲਗਾ ਲਓ, ਜਿਹਦੀ ਵੀ ਤੁਸੀਂ ਸੇਵਾ ਕਰਦੇ ਆ, ਜਿਹੜਾ ਮਨ ਨੂੰ ਭਾਉਂਦਾ ਹੈ, ਉਹ ਸ਼ਬਦ ਲਗਾ ਕੇ ਮਹਾਰਾਜ ਦਾ ਸਰੂਪ ਅੱਖਾਂ ਮੂਹਰੇ ਲਿਆਉਣ ਦੀ ਕੋਸ਼ਿਸ਼ ਕਰਨੀ, ਦਿਲੋਂ ਯਾਦ ਕਰਨਾ। ਯਾਦ ਕਰਦੇ ਕਰਦੇ ਤੁਹਾਨੂੰ ਜਦੋਂ ਨੀਂਦ ਆ ਜਾਵੇ ਤੇ ਤੁਹਾਨੂੰ ਦਰਸ਼ਨ ਜ਼ਰੂਰ ਹੋਣਗੇ। ਰੈਗੂਲਰ ਹੀ ਇਹ ਤੁਸੀਂ ਇੱਕ ਮਹੀਨਾ ਜਾਂ 15 ਦਿਨ ਹੀ ਕਰਕੇ ਦੇਖ ਲਓ, ਤੁਹਾਨੂੰ ਰਿਜ਼ਲਟ ਜ਼ਰੂਰ ਮਿਲੇਗਾ। ਕਿਉਂਕਿ ਜਦੋਂ ਅਸੀਂ ਦਿਲੋਂ ਯਾਦ ਜਿਹਨੂੰ ਕਰਦੇ ਹਾਂ, ਜਿਵੇਂ ਹੁਣ ਆਪਾਂ ਘਰ ਵਿੱਚ ਕਿਸੇ ਨੂੰ ਦਿਲੋਂ ਯਾਦ ਕਰਦੇ ਹਾਂ ਅਤੇ ਕਹਿ ਦਈਦਾ ਲੈ ਵੀ ਮੈਂ ਫੋਨ ਲਗਾਉਣ ਵਾਲਾ ਸੀ, ਤੇਰਾ ਫੋਨ ਆ ਗਿਆ। ਸੋ ਇਸੇ ਤਰ੍ਹਾਂ ਹੈ, ਜਦੋਂ ਅਸੀਂ ਦਿਲੋਂ ਯਾਦ ਪਰਮਾਤਮਾ ਨੂੰ ਕਰਾਂਗੇ ਤਾਂ ਉਹ ਜ਼ਰੂਰ ਸੁਣਦਾ ਹੈ, ਕਿਉਂਕਿ ਜਦੋਂ ਅਸੀਂ ਮਹਿਸੂਸ ਹੀ ਕਰਨਾ ਹੈ, ਮਹਿਸੂਸ ਕਰਦੇ ਹਾਂ ਤਾਂ ਉਹ ਅੰਦਰੋਂ ਹੀ ਜਵਾਬ ਦੇ ਦਿੰਦਾ ਹੈ। ਸੋ ਉਹਨਾਂ ਦਾ ਸਰੂਪ ਅੱਖਾਂ ਮੂਹਰੇ ਲਿਆਓ, ਰਾਤ ਨੂੰ ਸ਼ਬਦ ਇੱਕ ਫੋਨ 'ਤੇ ਲਗਾ ਕੇ ਸਿਰਹਾਣੇ ਰੱਖ ਲਵੋ, ਆਪਣੇ ਮਾਲਕ ਨੂੰ ਯਾਦ ਕਰੋ, ਉਹਨਾਂ ਦਾ ਧਿਆਨ ਧਰੋ, ਉਹਨਾਂ ਦਾ ਨਾਮ ਸਿਮਰਦੇ ਸਿਮਰਦੇ ਸੌਂ ਜਾਓ।
ਤੇ
ਫਿਰ ਤੁਹਾਨੂੰ ਸੁਪਨੇ ਦੇ ਵਿੱਚ ਜਾਂ ਉਹਨਾਂ ਦਾ ਸਰੂਪ ਨਜ਼ਰ ਆਏਗਾ, ਜਾਂ ਜਿਨ੍ਹਾਂ ਨੇ ਤੁਹਾਨੂੰ ਸੇਵਾ ਦੇ ਰਸਤੇ 'ਤੇ ਤੋਰਿਆ ਉਹ ਇਨਸਾਨ ਨਜ਼ਰ ਆਵੇਗਾ, ਜਾਂ ਫਿਰ ਕੋਈ ਸੇਵਾ ਨਜ਼ਦੀਕ ਤੋਂ ਕੋਈ ਕਰਦਾ ਹੈ ਕਿਸੇ ਵੀ ਜਾਣ ਪਹਿਚਾਣ 'ਚੋਂ, ਉਹ ਇਨਸਾਨ ਨਜ਼ਰ ਆਵੇਗਾ, ਜਾਂ ਤਸਵੀਰਾਂ ਜਾਂ ਰੋਜ਼ਾ, ਚਿਰਾਗ। ਸੋ ਜਦੋਂ ਵੀ ਇਹ ਸੰਕੇਤ ਮਿਲਣ 'ਤੇ ਸਮਝ ਲੈਣਾ ਕਿ ਉਹ ਯਾਦ ਜਿਹਨੂੰ ਅਸੀਂ ਕਰਦੇ ਹਾਂ ਉਹ ਸਾਨੂੰ ਦਰਸ਼ਨ ਵੀ ਦੇ ਰਿਹਾ ਆ।
ਕਿਉਂਕਿ
ਬਹੁਤ ਸੰਕੇਤਾਂ ਦੇ ਵਿੱਚ ਪਰਮਾਤਮਾ ਮਿਲਦਾ ਹੈ। ਸੋ ਜਦੋਂ ਅਸੀਂ ਇਹ ਸੰਕੇਤਾਂ ਨੂੰ ਸਮਝ ਲਵਾਂਗੇ ਤਾਂ ਜ਼ਿੰਦਗੀ ਇੰਨੀ ਹੀ ਆਸਾਨ ਹੋ ਜਾਂਦੀ ਹੈ। ਸੋ ਇਹਨਾਂ ਗੱਲਾਂ ਨੂੰ ਜਿੰਨੀ ਜਲਦੀ ਸਮਝ ਲਓ ਉਨਾ ਹੀ ਵਧੀਆ ਹੈ। ਸੋ ਦਰਸ਼ਨ ਜ਼ਰੂਰ ਹੁੰਦੇ ਆ, ਜਾਂ ਕੋਈ ਸਾਧੂ ਸੰਤ ਫਕੀਰ ਦੇ ਰੂਪ ਦੇ ਵਿੱਚ ਤੁਹਾਨੂੰ ਕੋਈ ਬੋਲ ਕਹਿ ਜਾਣਾ, ਜਾਂ ਫਿਰ ਕੁਝ ਵੀ ਨਜ਼ਰ ਨਹੀਂ ਆਉਣਾ ਪਰ ਕੰਨਾਂ ਵਿੱਚ ਆਵਾਜ਼ ਪੈਣੀ। ਸੋ ਕੁਝ ਕੰਨ ਵਿੱਚ ਕਹਿ ਜਾਣਾ, ਉਹ ਹੁੰਦੀ ਕਿ ਮਾਲਕ ਦੀ ਆਵਾਜ਼ ਆ ਰਹੀ ਆ, ਧੁਰੋਂ ਬਾਣੀ ਆਈ ਜਿਹਨੇ ਸਗਲੇ ਚਿੰਤ ਮਿਟਾਈ। ਐਵੇਂ ਨਹੀਂ ਕਿਹਾ ਧੁਰੋਂ ਆਵਾਜ਼ ਉਹਨੂੰ ਆਉਂਦੀ ਹੈ ਜਿਹੜਾ ਦਿਲੋਂ ਆਪਣੇ ਮੁਰਸ਼ਿਦ ਨੂੰ ਪਿਆਰ ਕਰਦਾ ਹੈ। ਇਹ ਇੱਕ ਦਿਲੋਂ ਕਰਮ ਕਰਨਾ ਸ਼ੁਰੂ ਕਰ ਦਿਓ, ਤੁਹਾਨੂੰ ਦਰਸ਼ਨ ਹੋਣੇ ਸ਼ੁਰੂ ਹੋ ਜਾਣਗੇ, 100% ਇਹ ਸੱਚਾਈ ਹੈ।